ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਡਿਜ਼ਾਈਨ ਬਣਾਉਣ ਜਾ ਰਹੇ ਹਾਂ ਪੱਤੀਆਂ ਵਾਲਾ। ਪੱਤੀਆਂ ਵਾਲਾ ਡਿਜ਼ਾਈਨ ਹੈ, ਬਿਲਕੁਲ ਅਲੱਗ ਜਿਹਾ ਡਿਜ਼ਾਈਨ ਹੈ, ਵਧੀਆ ਲੱਗੂਗਾ। ਇੱਕ ਵਾਰ ਟਰਾਈ ਜ਼ਰੂਰ ਕਰਿਓ ਇਹਨੂੰ। ਤਾਂ ਫਿਰ ਸ਼ੁਰੂ ਕਰਦੇ ਹਾਂ। ਜਿਹੜੀ ਪਹਿਲਾਂ ਅਸੀਂ ਪਾਉਣ ਜਾ ਰਹੇ ਹਾਂ, ਉਹ ਸਾਡੀ ਬੇਸਿਕ ਰੋ ਹੈ, ਉਹ ਦੁਬਾਰਾ ਰਿਪੀਟ ਨਹੀਂ ਹੋਣੀ, ਉਹ ਅਸੀਂ ਸਿਰਫ ਪਹਿਲੀ ਵਾਰ ਹੀ ਪਾਣੀ ਹੈ। ਤੇ ਪਹਿਲੀ ਵਾਰ 'ਚ ਦੇਖੋ, 1, 2, ਸਾਨੂੰ ਪਹਿਲਾਂ ਕੁੰਡੇ ਦੇਖ ਲਈਏ ਕਿੰਨੇ ਚਾਹੀਦੇ ਆ। ਕੁੰਡੇ ਚਾਹੀਦੇ ਆ 7 ਦੇ ਮਲਟੀਪਲ, 4 ਪਲੱਸ 1, ਇਹ ਵਾਲਾ ਕੁੰਡਾ ਬਗੈਰ ਬੁਣਿਆ ਤੇ ਇਹ ਬੁਣ ਲਿਆ। 7 ਦੇ ਅਸੀਂ ਮਲਟੀਪਲ ਕੁੰਡੇ ਪਾਣੇ ਆ। ਫਿਰ ਦੇਖੋ, 1, 2, 3, 4, 5, ਛੇਵਾਂ ਕੁੰਡਾ ਬਗੈਰ ਬੁਣਿਆ, ਸੱਤਵਾਂ ਕੁੰਡਾ ਬੁਣ ਲਿਆ। ਮੀਨਸ ਕਿ ਅਸੀਂ 7 ਦੇ ਮਲਟੀਪਲ ਕੁੰਡੇ ਪਾਣੇ ਆ। ਸੱਤਾਂ ਦੇ 7, 1, 2, 3, 4 ਬੁਣ ਰਹੇ ਆ, ਪੰਜਵਾਂ ਵੀ ਬੁਣ ਰਹੇ ਆ, ਛੇਵੇਂ ਨੂੰ ਬਗੈਰ ਬੁਣੇ ਆ ਤੇ ਸੱਤਵਾਂ ਫੇਰ ਬੁਣ ਰਹੇ ਆ। ਇਹ ਸਾਡੀ ਬੇਸਿਕ ਰੋ ਹੈ, ਇਹ ਦੁਬਾਰਾ ਰਿਪੀਟ ਨਹੀਂ ਹੋਣੀ, ਠੀਕ ਹੈ, ਕਿਉਂਕਿ ਅਸੀਂ ਪੈਟਰਨ ਸ਼ੁਰੂ ਕਰਨ ਜਾ ਰਹੇ ਤੇ ਪੈਟਰਨ 'ਚ ਇਹ ਬੇਸਿਕ ਰੋ ਪਾ ਰਹੇ ਹਾਂ। ਬੇਸਿਕ ਰੋ ਇਹਦੀ ਇੱਦਾਂ ਪਊਗੀ। ਦੇਖੋ, 4 ਕੁੰਡੇ ਸਿੱਧੇ, 2, 3, 4, ਪੰਜਵਾਂ ਵੀ ਸਿੱਧਾ, ਛੇਵਾਂ ਬਗੈਰ ਬੁਣਿਆ ਤੇ ਇਸ ਤੋਂ ਬਾਅਦ ਸੱਤਵਾਂ ਵੀ ਸਿੱਧਾ। ਇਹ ਹੋ ਗਏ ਸਾਡੇ ਪੈਟਰਨ ਦੇ ਕੁੰਡੇ। ਇਸ ਤੋਂ ਬਾਅਦ 4 ਕੁੰਡੇ ਐਕਸਟਰਾ, ਜਿਨ੍ਹਾਂ ਨੂੰ ਅਸੀਂ ਸਿੱਧੇ ਹੀ ਬੁਣ ਲੈਣੇ। 4 ਕੁੰਡੇ ਅਸੀਂ ਸਿੱਧੇ ਹੀ ਬੁਣ ਲਏ। ਇਸ ਤੋਂ ਬਾਅਦ ਆ ਗਿਆ ਅਸੀਂ ਪੈਟਰਨ ਦੀ ਦੂਜੀ ਰੋ। ਪੈਟਰਨ ਦੀ ਦੂਜੀ ਰੋ ਰੋਂਗ ਸਾਈਡ, ਜਿਹੜੀ ਕਿ ਇਹ ਵੀ ਸਾਡੀ, ਮਤਲਬ ਕਿ ਤੁਸੀਂ ਪੈਟਰਨ ਦੀ ਰੋ ਨਹੀਂ ਕਹਿ ਸਕਦੇ ਹੋ, ਇਹ ਸਾਡੀ ਬੇਸਿਕ ਰੋ ਹੈ। ਦੋ ਜਿਹੜੀ ਪਾਈਆਂ, ਇਹ ਪੂਰੀ ਪੁੱਠੀ ਦੀ ਪੁੱਠੀ ਪਾ ਲੈਣੀ ਹੈ। ਫਿਰ ਆ ਜਾਣਾ ਪੈਟਰਨ ਦੀ ਫਸਟ ਰੋ, ਜਿੱਥੋਂ ਕਿ ਅਸੀਂ ਆਪਣਾ ਪੈਟਰਨ ਬਣਾਉਣਾ ਸਟਾਰਟ ਕਰਨਾ ਹੈ। ਅਸੀਂ ਪੈਟਰਨ ਦੀ ਫਸਟ ਰੋ ਸਟਾਰਟ ਕਰ ਰਹੇ ਹਾਂ। ਪੈਟਰਨ ਦੀ ਫਸਟ ਰੋ 'ਚ ਅਸੀਂ 1, 2, 3, 4 ਕੁੰਡੇ ਸਿੱਧੇ ਬੁਣ ਲਏ, ਠੀਕ ਹੈ ਜੀ। 4 ਕੁੰਡੇ ਸਿੱਧੇ ਬੁਣਨ ਤੋਂ ਬਾਅਦ ਜਿਹੜਾ ਪੰਜਵਾਂ ਕੁੰਡਾ, ਉੱਥੋਂ ਅਸੀਂ 1 ਤੋਂ 3 ਬਣਾ ਲੈਣੇ। 1, 2, 3। ਪੰਜਵੇਂ ਕੁੰਡੇ 'ਚ ਅਸੀਂ 1 ਤੋਂ 3 ਬਣਾ ਲਏ, ਛੇਵਾਂ ਕੁੰਡਾ ਬਗੈਰ ਬੁਣਿਆ, ਸੱਤਵਾਂ ਕੁੰਡਾ ਸਿੱਧਾ। ਤੇ ਇਹ ਸਾਡਾ 7 ਕੁੰਡਿਆਂ ਦਾ ਪੈਟਰਨ ਹੈ, ਜਿਹਨੂੰ ਅਸੀਂ ਇੱਦਾਂ ਹੀ ਰਿਪੀਟ ਕਰਨਾ। ਇੱਕ ਵਾਰੀ ਫਿਰ ਦੇਖੋ, 1, 2, 3, 4, 4 ਕੁੰਡੇ ਸਿੱਧੇ, ਪੰਜਵੇਂ ਤੋਂ ਅਸੀਂ 1 ਤੋਂ 3 ਬਣਾਏ, ਠੀਕ ਹੈ, ਛੇਵਾਂ ਕੁੰਡਾ ਬਗੈਰ ਬੁਣਿਆ, ਸੱਤਵਾਂ ਕੁੰਡਾ ਸਿੱਧਾ। ਫਿਰ ਦੇਖੋ, 1, 2, 3, 4, 4 ਕੁੰਡੇ ਅਸੀਂ ਸਿੱਧੇ ਬੁਣੇ, ਪੰਜਵੇਂ ਕੁੰਡੇ 'ਚ ਅਸੀਂ 1 ਤੋਂ 3 ਬਣਾਏ, ਛੇਵਾਂ ਕੁੰਡਾ ਬਗੈਰ ਬੁਣਿਆ ਤੇ ਸੱਤਵਾਂ ਕੁੰਡਾ ਸਿੱਧਾ। ਸਾਡਾ 7 ਕੁੰਡਿਆਂ ਦਾ ਪੈਟਰਨ ਅਸੀਂ ਇੱਦਾਂ ਹੀ ਪਾ ਲੈਣਾ। ਫਿਰ ਦੇਖੋ, 1, 2, 3, 4 ਕੁੰਡੇ ਸਿੱਧੇ, ਪੰਜਵੇਂ ਕੁੰਡੇ 'ਚੋਂ 1 ਤੋਂ 3, ਛੇਵਾਂ ਕੁੰਡਾ ਬਗੈਰ ਬੁਣਿਆ, ਸੱਤਵਾਂ ਕੁੰਡਾ ਸਿੱਧਾ ਤੇ ਇਹ ਲਾਸਟ ਵਾਲੇ ਸਾਡੇ ਐਕਸਟਰਾ ਵਾਲੇ ਕੁੰਡੇ ਫਿਰ ਅਸੀਂ ਇੱਦਾਂ ਹੀ ਬੁਣ ਲੈਣੇ। ਆ ਲਓ, ਇੱਦਾਂ ਅਸੀਂ ਪੈਟਰਨ ਦੀ ਫਸਟ ਰੋ ਪਾ ਲਈ। ਪੈਟਰਨ ਦੀ ਸੈਕਿੰਡ ਰੋ ਦੇ ਵਿੱਚ ਅਸੀਂ ਬਾਕੀ ਸਾਰੇ ਕੁੰਡੇ ਬੁਣ ਲੈਣੇ ਪੁੱਠੇ, ਪਰ ਜਿਹੜੇ ਅਸੀਂ 1 ਤੋਂ 3 ਬਣਾਏ ਉਹਨਾਂ ਨੂੰ ਅਸੀਂ ਬਗੈਰ ਬੁਣੇ ਚੁੱਕ ਲੈਣਾ। ਬਾਕੀ ਸਾਰੇ ਕੁੰਡੇ ਅਸੀਂ ਪੁੱਠੇ ਬੁਣਦੇ ਚਲੇ ਜਾਣਾ। ਆ ਜਿਹੜੇ 1 ਤੋਂ 3 ਬਣਾਏ ਇਹਨਾਂ ਨੂੰ ਬਗੈਰ ਬੁਣੇ ਤਿੰਨਾਂ ਨੂੰ ਹੀ, ਠੀਕ ਹੈ ਜੀ। ਬਾਕੀ ਕੁੰਡੇ ਪੁੱਠੇ, 2 3 4 5 6, ਆ 7 ਇਹ ਬਗੈਰ ਬੁਣੇ, ਤਿੰਨ ਦੇ ਤਿੰਨ ਕੁੰਡੇ ਬਗੈਰ ਬੁਣੇ। ਇੱਦਾਂ ਕਰਦੇ ਹੋਏ ਪੈਟਰਨ ਦੀ ਦੂਜੀ ਰੋ ਪਾ ਕੇ ਅਸੀਂ ਪੈਟਰਨ ਦੀ ਤੀਜੀ ਰੋ ਤੇ ਆ ਜਾਂਦੇ। ਹੁਣ ਅਸੀਂ ਆ ਗਏ ਪੈਟਰਨ ਦੀ ਤੀਸਰੀ ਸਿਲਾਈ। ਜਰਾ ਧਿਆਨ ਨਾਲ ਦੇਖਿਓ, ਇਹ ਪਹਿਲੇ ਕੁੰਡੇ ਨੂੰ ਅਸੀਂ ਸਿੱਧਾ ਬੁਣ ਲਿਆ, ਦੂਜੇ ਨੂੰ ਵੀ ਅਸੀਂ ਸਿੱਧਾ ਬੁਣ ਲਿਆ। ਇਸ ਤੋਂ ਬਾਅਦ ਇਹ ਸਾਡੇ 1 ਤੋਂ 3 ਕੁੰਡੇ ਬਣਾਏ, ਇਹ 2 ਹੈ, ਤੇ ਇਹਨਾਂ ਦੋਨਾਂ ਨੂੰ ਅਸੀਂ ਇੱਦਾਂ ਉਤਾਰ ਕੇ, ਠੀਕ ਹੈ, ਜਿਹੜੇ 1 ਤੋਂ 3 ਬਣਾਏ ਆ ਇਹਨਾਂ ਨੂੰ ਅਸੀਂ ਇੱਧਰ ਲਿਆਵਾਂਗੇ, 1 2 ਤਿੰਨਾਂ ਨੂੰ ਹੀ, ਠੀਕ ਹੈ ਜੀ। ਜਿਹੜੇ 1 ਤੋਂ 3 ਬਣਾਏ ਹੋਏ ਆ ਤਿੰਨਾਂ ਨੂੰ ਅੱਗੇ ਲਿਆਉਣਾ ਤੇ ਇਹ ਦੋ ਨੂੰ ਅਸੀਂ ਪਿੱਛੇ ਲੈ ਜਾਣਾ, ਦੋਨਾਂ ਨੂੰ ਬੈਕ ਸਿਲਾਈ 'ਚ ਪਾ ਕੇ ਅਸੀਂ ਇੱਦਾਂ ਪਿੱਛੇ ਲੈ ਜਾਂਦੇ ਹਾਂ। ਦੋ ਕੁੰਡੇ ਅਸੀਂ ਪਿੱਛੇ ਲੈ ਗਏ, ਜਿਹੜੇ ਤਿੰਨ ਕੁੰਡੇ 1 ਤੋਂ 3 ਬਣਾਏ ਸੀ ਉਹਨਾਂ ਨੂੰ ਅੱਗੇ ਲਿਆਏ। ਉਹਨਾਂ ਨੂੰ ਅੱਗੇ ਲਿਆ ਕੇ ਅਸੀਂ ਇੱਥੇ 3 ਦਾ 1 ਕਰ ਦੇਣਾ। ਆਹ ਦੇਖੋ ਇੱਦਾਂ 3 ਦਾ 1 ਕਰਤਾ। ਹੁਣ ਅਸੀਂ ਇਹ ਵਾਲੇ ਦੋ ਕੁੰਡੇ ਬੁਣ ਲੈਣੇ। ਇਹ ਵਾਲੇ ਦੋ ਕੁੰਡੇ ਬੁਣਨ ਤੋਂ ਬਾਅਦ ਇਹ ਵਾਲਾ ਕੁੰਡਾ ਬਗੈਰ ਬੁਣਿਆ। ਇਸ ਤੋਂ ਬਾਅਦ ਫਿਰ ਅਸੀਂ ਆ ਦੇਖੋ ਇੱਕ ਕੁੰਡਾ ਬੁਣ ਲਿਆ। ਇਹ ਸਾਡਾ ਦੇਖੋ 6 ਕੁੰਡਿਆਂ ਦਾ ਪੈਟਰਨ ਇੱਥੇ ਪੂਰਾ ਹੋ ਗਿਆ। ਫਿਰ ਦੇਖੋ 1 2 ਕੁੰਡੇ ਅਸੀਂ ਬੁਣੇ। 2 ਕੁੰਡੇ ਬੁਣਨ ਤੋਂ ਬਾਅਦ ਇਹ ਜਿਹੜੇ ਅੱਗੇ 3 ਕੁੰਡੇ ਆ, ਤਿੰਨਾਂ ਨੂੰ ਅਸੀਂ ਇੱਦਾਂ ਸਿਲਾਈ 'ਚ ਪਾ ਕੇ ਅੱਗੇ ਲਿਆਉਣਾ, ਤਿੰਨਾਂ ਨੂੰ ਇਕੱਠਿਆਂ ਨੂੰ। ਦੇਖੋ ਬੇਸ਼ੱਕ ਤੁਸੀਂ ਪਹਿਲਾਂ ਹੀ ਤਿੰਨਾਂ ਨੂੰ ਇਕੱਠਿਆਂ ਨੂੰ ਸਿਲਾਈ 'ਚ ਪਾ ਲਓ ਤੇ ਦੋ ਨੂੰ ਇੱਦਾਂ ਪਿੱਛੇ ਤੋਂ ਇੱਦਾਂ ਲੈ ਜਾਓ, ਇੱਦਾਂ ਆਸਾਨੀ ਨਾਲ ਇਹਨਾਂ ਨੇ ਉਲਟ ਜਾਣਾ। ਤੇ ਤਿੰਨਾਂ ਦਾ ਕਰ ਦੇਣਾ ਅਸੀਂ ਇੱਕ ਸਿੱਧਾ ਇੱਦਾਂ। ਇਸ ਤੋਂ ਬਾਅਦ ਇਹ ਦੋ ਕੁੰਡੇ ਬੁਣ ਲੈਣੇ ਆ, ਠੀਕ ਹੈ। ਇਸ ਤੋਂ ਬਾਅਦ ਇਹ ਵਾਲਾ ਕੁੰਡਾ ਬਗੈਰ ਬੁਣਿਆ ਤੇ ਇਹ ਵਾਲਾ ਕੁੰਡਾ ਫਿਰ ਬੁਣ ਲਿਆ। ਆਹ ਦੇਖੋ ਇੱਦਾਂ ਹੀ ਸਾਡਾ 7 ਕੁੰਡਿਆਂ ਦਾ ਪੈਟਰਨ ਬਣ ਗਿਆ। ਇੱਦਾਂ ਹੀ ਅਸੀਂ ਇਹ ਪੂਰੀ ਰੋ ਪਾ ਲੈਣੀ ਹੈ। ਪੂਰੀ ਰੋ ਇੱਦਾਂ ਦੀ ਪਾ ਕੇ ਪੁੱਠੀ ਰੋ ਫਿਰ ਅਸੀਂ ਪੂਰੀ ਪੁੱਠੀ ਪਾ ਲੈਣੀ। ਪੈਟਰਨ ਦੀ ਚੌਥੀ ਰੋ ਪੂਰੀ ਦੀ ਪੂਰੀ ਪੁੱਠੀ ਪਾ ਲੈਣੀ ਹੈ। ਪੈਟਰਨ ਦੀ ਚੌਥੀ ਰੋ 'ਚ ਕੁਛ ਵੀ ਨਹੀਂ ਕਰਨਾ, ਪੈਟਰਨ ਦੀ ਫੋਰਥ ਰੋ ਪੁੱਠੀ ਪਾ ਲੈਣੀ ਹੈ। ਰੋ ਸਾਡੀ ਫਿਰ 1 ਤੋਂ 4 ਹੀ ਰਿਪੀਟ ਹੋਣੀ ਹੈ, ਪਰ ਕੁਛ ਅਲੱਗ ਤਰੀਕੇ ਨਾਲ, ਤਾਂ ਇਸ ਕਰਕੇ ਤੁਹਾਨੂੰ ਇਹ ਵੀ ਮੈਂ ਦੱਸ ਦਿੰਦੀ ਹਾਂ। ਇਹ ਸਾਡੇ 4 ਰੋ ਬਣ ਗਈਆਂ ਤੇ 4 ਰੋ ਅਸੀਂ ਹੋਰ ਪਾਣੀ, ਮੀਨਸ ਕਿ 8 ਰੋ 'ਚ ਸਾਡਾ ਇਹ ਪੈਟਰਨ ਕੰਪਲੀਟ ਹੋਣਾ।
ਫਿਰ ਪਹਿਲਾ ਕੁੰਡਾ stitch ਕਰ ਲਓ, ਬੁਣ ਲਓ, ਫਿਰ 1, 2, 3, 4 ਤੇ 5। ਹੁਣ 5 ਕੁੰਡੇ ਸਿੱਧੇ ਬੁਣਨ ਤੋਂ ਬਾਅਦ ਛੇਵਾਂ ਕੁੰਡਾ ਬਗੈਰ ਬੁਣਿਆ। ਦੇਖੋ ਹੁਣ ਜਿਹੜਾ ਬਗੈਰ ਬੁਣਿਆ ਕੁੰਡਾ ਚੁੱਕ ਰਿਹਾ, ਤੁਹਾਨੂੰ ਸਾਫ਼ ਪਤਾ ਲੱਗ ਰਿਹਾ। ਆਹ ਵਾਲੇ ਕੁੰਡੇ ਜਿਹੜੇ ਅਸੀਂ ਬਗੈਰ ਬੁਣੇ ਚੁੱਕ ਰਹੇ ਹਾਂ। ਠੀਕ ਹੈ ਜੀ, ਛੇਵਾਂ ਕੁੰਡਾ ਬਗੈਰ ਬੁਣਿਆ। ਹੁਣ ਅਸੀਂ ਜਿਹੜਾ ਸੱਤਵਾਂ, ਉਹ 'ਚ 1 ਤੋਂ 3 ਬਣਾ ਦੇਣੇ, 1, 2, 3। ਫਿਰ ਅਸੀਂ ਇਦਾਂ ਹੀ 1, 2, 3, ਬਾਕੀ ਸਾਰੇ ਕੁੰਡੇ 4, 5 ਅਸੀਂ ਬੁਣ ਲਏ। ਆ ਬਗੈਰ ਬੁਣਿਆ ਵਾਲਾ ਬਗੈਰ ਬੁਣਿਆ, ਬਗੈਰ ਬੁਣੇ ਵਾਲੇ ਤੋਂ ਜਿਹੜਾ ਇੱਧਰ ਵਾਲਾ ਕੁੰਡਾ, ਉੱਥੇ ਅਸੀਂ 1, 2, 3 ਬਣਾ ਲਏ ਸੱਤਵੇਂ ਕੁੰਡੇ 'ਚ। ਫਿਰ ਅਸੀਂ 6 ਕੁੰਡੇ, 1, 2, 3, 4, 5 ਤੋਂ ਬਾਅਦ ਛੇਵਾਂ ਕੁੰਡਾ ਬਗੈਰ ਬੁਣਿਆ ਤੇ ਸੱਤਵੇਂ 'ਚ ਅਸੀਂ 1 ਤੋਂ 3 ਬਣਾਏ। ਤੇ ਇਦਾਂ ਹੀ ਇਹ ਵਾਲੀ ਰੋ ਕਰਕੇ ਪੂਰੀ ਪੰਜਵੀਂ ਛੇਵੀਂ 'ਚ ਆ ਜਾਂਦੇ ਹਾਂ। ਛੇਵੀਂ ਰੋ ਫੇਰ ਅਸੀਂ ਦੂਜੀ ਰੋ ਦੀ ਤਰ੍ਹਾਂ ਹੀ ਪਾਣੀ ਹੈ। ਬਾਕੀ ਕੁੰਡੇ ਅਸੀਂ ਸਾਰੇ ਹੀ ਪੁੱਠੇ ਬੁਣ ਲੈਣੇ ਆ। ਜਿਹੜੇ ਅਸੀਂ 1 ਤੋਂ 3 ਬਣਾਏ ਆ, ਇਹਨਾਂ ਨੂੰ ਬਗੈਰ ਬੁਣਿਆ, ਤਿੰਨੇ ਦੇ ਤਿੰਨੇ ਬਗੈਰ ਬੁਣਿਆ, ਬਾਕੀ ਅਸੀਂ ਸਾਰੇ ਪੁੱਠੇ। ਮਤਲਬ ਹੁਣ ਸਾਡੇ 6 ਕੁੰਡੇ ਪੁੱਠੇ ਤੇ ਇੱਕ ਕੁੰਡਾ ਬਗੈਰ ਬੁਣਿਆ ਅਸੀਂ ਚੁੱਕ ਰਹੇ ਹਾਂ। ਇੱਦਾਂ ਕਰਦੇ ਹੋਏ ਪੈਟਰਨ ਦੀ, ਸੌਰੀ, 3 ਕੁੰਡੇ ਬਗੈਰ ਬੁਣੇ ਚੁੱਕ ਰਹੇ ਹਾਂ, ਤਿੰਨ ਜਿਹੜੇ 1 ਤੋਂ 3 ਬਣਾਏ। ਇੱਦਾਂ ਕਰਦੇ ਹੋਏ ਪੈਟਰਨ ਦੀ ਅਸੀਂ ਇਹ ਸੱਤਵੀਂ ਰੋ ਕੰਪਲੀਟ ਕਰਕੇ, ਸੌਰੀ, ਛੇਵੀਂ ਰੋ ਕੰਪਲੀਟ ਕਰਕੇ ਪੈਟਰਨ ਦੀ ਸੱਤਵੀਂ ਰੋ 'ਚ ਆ ਜਾਂਦੇ। ਹੁਣ ਅਸੀਂ ਆ ਗਏ ਪੈਟਰਨ ਦੀ ਸੱਤਵੀਂ ਰੋ। ਪੈਟਰਨ ਦੀ ਸੱਤਵੀਂ ਰੋ 'ਚ ਦੇਖੋ, ਪਹਿਲੇ ਕੁੰਡੇ ਨੂੰ stitch ਕਰ ਲਓ, ਬੁਣ ਲਓ, ਤੁਹਾਡਾ ਆਪਣੀ ਮਰਜ਼ੀ ਹੈ। 1, 2, 3, 4, 5 ਤੇ ਛੇਵਾਂ ਕੁੰਡਾ ਬਗੈਰ ਬੁਣਿਆ। ਇਹ ਜਿਹੜੇ ਹੁਣ ਅਸੀਂ ਤਿੰਨ ਕੁੰਡੇ ਸੀ, ਇਹਨਾਂ ਨੂੰ ਹੁਣ ਅਸੀਂ ਇੱਧਰ ਵਾਲੇ ਦੋ ਕੁੰਡੇ ਨਾਲ ਉਲਟਾਣਾ ਇੱਦਾਂ। ਤਿੰਨ ਕੁੰਡੇ ਹੁਣ ਸਾਡੇ ਇੱਧਰ ਆ ਜਾਣੇ ਤੇ ਦੋ ਕੁੰਡੇ ਇਹ ਸਾਡੇ ਹੁਣ ਅੰਦਰ ਆ ਜਾਣੇ, ਇਹ ਵਾਲੇ ਦੋ ਸਿੱਧੇ ਤੇ ਇਹ ਤਿੰਨ ਦਾ ਇੱਕ, ਤਿੰਨਾਂ ਨੂੰ ਉਲਟਾ ਕੇ ਅਸੀਂ ਤਿੰਨ ਦਾ ਇੱਕ ਕਰ ਦੇਣਾ ਇੱਦਾਂ। ਫਿਰ ਦੇਖੋ 1, 2, ਸਾਰੇ ਬਾਕੀ ਕੁੰਡੇ ਸਿੱਧੇ, ਬਗੈਰ ਬੁਣਿਆ ਵਾਲਾ ਬਗੈਰ ਬੁਣਿਆ। ਇਸ ਤੋਂ ਬਾਅਦ ਆ ਗਏ ਸਾਡੇ 3 ਤੇ 2, ਠੀਕ ਹੈ। ਤਿੰਨਾਂ ਨੂੰ ਅਸੀਂ ਉਲਟਾ ਕੇ ਲੈ ਜਾਣਾ ਇੱਧਰ, ਦੋ ਨੂੰ ਅਸੀਂ ਇੱਧਰ ਲਿਆਉਣਾ। ਆ ਦੇਖੋ ਇੱਦਾਂ ਦੋ ਨੂੰ ਅਸੀਂ ਲਿਆ ਕੇ ਪਹਿਲਾਂ ਸਿੱਧੇ ਬੁਣ ਲੈਣਾ ਤੇ ਫਿਰ ਅਸੀਂ ਤਿੰਨ ਦਾ ਇੱਕ ਕਰ ਦੇਣਾ। ਇੱਦਾਂ ਕਰਦੇ ਹੋਏ ਅਸੀਂ ਇਹ ਪੈਟਰਨ ਦੀ ਸੱਤਵੀਂ ਰੋ ਪਾ ਲੈਣੀ ਹੈ, ਤਿੰਨਾਂ ਦਾ ਇੱਕ। ਠੀਕ ਹੈ ਜੀ। ਪੈਟਰਨ ਦੀ ਅੱਠਵੀਂ ਰੋ ਪੂਰੀ ਦੀ ਪੂਰੀ ਪੁੱਠੀ। ਸਾਡਾ ਇਹ 8 ਰੋ ਦਾ ਪੈਟਰਨ ਹੈ, 7 ਕੁੰਡਿਆਂ ਤੇ ਅਸੀਂ ਪਾਇਆ ਇਹਨੂੰ ਤੇ 8 ਸਲਾਈਆਂ 'ਚ ਇਹ ਬਣ ਕੇ ਕੰਪਲੀਟ ਹੋਇਆ। ਬਸ ਇਹੀ 8 ਸਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰੀ ਜਾਵਾਂਗੇ। ਚੌਥੀ ਸਿਲਾਈ ਵੀ ਅਸੀਂ ਪੂਰੀ ਪੁੱਠੀ ਪਾਈ ਸੀ ਤੇ ਅੱਠਵੀਂ ਸਿਲਾਈ ਵੀ ਸਾਡੀ ਪੂਰੀ ਪੁੱਠੀ ਹੈ।
ਬਾਰ-ਬਾਰ 8 ਸਿਲਾਈਆਂ ਰਿਪੀਟ ਕਰਨ ਤੋਂ ਬਾਅਦ ਪੈਟਰਨ ਦੀ ਲੁੱਕ ਬਿਲਕੁਲ ਅਮੇਜ਼ਿੰਗ ਤੇ ਵਧੀਆ ਆਊਗੀ। ਜਾਲੀ ਤੋਂ ਬਿਨਾ ਪੈਟਰਨ ਹੈ, ਬਹੁਤ ਹੀ ਸੌਖਾ ਪੈਟਰਨ ਬਣਾਉਣ ਵਾਲਾ ਇਹ, ਤੇ ਲੁੱਕ ਵੀ ਦੇਖਿਓ ਤੁਸੀਂ ਇਹਦੀ, ਬੜੀ ਹੀ ਵਧੀਆ ਲੱਗ ਰਹੀ ਹੈ। ਤੇ ਫਿਰ ਇਹ ਵਾਲਾ ਪੈਟਰਨ ਬਣਾ ਕੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਕਰ ਦਿਓ ਜੀ। ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਉਹਨੂੰ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਛੋਟੇ ਛੋਟੀਆਂ ਪੱਤੀਆਂ ਵਾਲਾ ਡਿਜ਼ਾਈਨ ਹੈ, ਬਿਲਕੁਲ ਛੋਟੇ ਛੋਟੀਆਂ ਪੱਤੀਆਂ ਬਣਦੀਆਂ। ਇਹ ਆ ਦੇਖੋ, ਇਹ 8 ਸਿਲਾਈਆਂ ਬਾਅਦ ਸਾਡੇ ਪੈਟਰਨ ਦੀ ਲੁੱਕ ਕੁਛ ਇੱਦਾਂ ਦੀ ਆ ਗਈ। ਅਸੀਂ ਇਹੀ 8-8 ਸਿਲਾਈਆਂ ਬਾਰ-ਬਾਰ ਰਿਪੀਟ ਕਰੀ ਜਾਵਾਂਗੇ। ਆ ਦੇਖੋ, ਇੱਦਾਂ ਸਾਡੀ ਇੱਕ ਪੱਤੀ ਇੱਧਰ, ਇੱਕ ਇੱਧਰ, ਇੱਕ ਇੱਧਰ, ਇੱਕ ਇੱਧਰ, ਇੱਦਾਂ ਇਹਨਾਂ ਨੇ ਬਾਰ-ਬਾਰ ਆਈ ਜਾਣਾ, ਤਾਂ ਥੋੜ੍ਹਾ ਜਿਹਾ ਭਰਵਾਂ ਜਿਹਾ ਪੈਟਰਨ ਇਹ ਇੱਦਾਂ ਬਣ ਕੇ ਆ ਜਾਣਾ। ਤਾਂ ਫਿਰ ਅਸੀਂ ਇਹੀ 8-8 ਸਿਲਾਈਆਂ ਰਿਪੀਟ ਕਰਕੇ ਤੇ ਮੈਂ ਥੋੜ੍ਹੀਆਂ ਪੱਤੀਆਂ ਹੋਰ ਪਾ ਕੇ ਤੁਹਾਨੂੰ ਇਹਦੀ ਲੁੱਕ ਦਿਖਾਉਂਦੀ ਹਾਂ। ਇਹ ਹੈ ਪੈਟਰਨ ਦੀ ਫਾਈਨਲ ਲੁੱਕ। ਦੇਖੋ, ਪੈਟਰਨ ਬਣਨ ਤੋਂ ਬਾਅਦ ਇੱਦਾਂ ਲੱਗੇਗਾ। ਆ ਦੇਖੋ, ਛੋਟ ਛੋਟੀਆਂ ਦੇਖੋ ਪੱਤੀਆਂ ਬਣਦੀਆਂ ਆ ਗਈਆਂ। ਸਾਡੀ ਇਹ ਗੱਭੇ ਟਾਹਣੀ ਸੀ ਆ ਜਾਂਦੀ ਇਹਦੇ ਆਲੇ ਦੁਆਲੇ ਪੱਤੀਆਂ। ਆ ਦੇਖੋ, ਪੂਰੇ ਪ੍ਰੋਜੈਕਟ 'ਚ ਪਿਆ ਪੈਟਰਨ ਬਹੁਤ ਹੀ ਵਧੀਆ ਲੱਗਣਾ। ਆ ਦੇਖੋ, ਤੇ ਮੈਨੂੰ ਹਰੇ ਰੰਗ 'ਚ ਬਣਾਇਆ, ਕੋਈ ਵਿੱਚ ਕੁੰਡੇ ਪੁੱਠੇ ਨਹੀਂ, ਕੁਛ ਨਹੀਂ ਹੈ, ਸਾਰਾ ਹੀ ਸਿੱਧਿਆਂ ਦਾ ਹੀ ਪੈਟਰਨ ਹੈ ਤੇ ਅਲੱਗ ਜਿਹਾ ਪੈਟਰਨ ਹੈ। ਟਰਾਈ ਕਰੋ ਇਹਨੂੰ। ਇਹਦੀ ਫਰੰਟ ਸਾਈਡ ਹੈ ਤੇ ਇਹਦੀ ਬੈਕ ਸਾਈਡ ਆ ਦੇਖੋ, ਤੇ ਵਿੱਚ ਕਾਫੀ ਸਿਲਾਈਆਂ ਤਕਰੀਬਨ ਸਾਡੀ ਪੁੱਠੀਆਂ ਹੀ ਆਉਂਦੀ ਹੈ, ਇਸ ਕਰਕੇ ਪੈਟਰਨ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਣਾ। ਸਿਰਫ ਇੱਕੋ ਹੀ ਤੁਸੀਂ ਕਹਿ ਸਕਦੇ ਸਿਲਾਈ ਸਾਡੀ ਪੈਟਰਨ ਦੀ ਪੈਂਦੀ ਹੈ, ਬਾਕੀ ਤਾਂ ਸਿੱਧੀਆਂ ਪੁੱਠੀਆਂ ਹੀ ਪੈਂਦੀਆਂ ਨੇ। ਤੇ ਬਣਾਓ ਇਸ ਪੈਟਰਨ ਨੂੰ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਾ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ, ਇੱਕ ਨਵੇਂ ਪੈਟਰਨ ਦੇ ਨਾਲ। ਨੇੜੇ ਤੋਂ ਦੇਖੋ, ਪੈਟਰਨ ਦੀ ਲੁੱਕ ਅਮੇਜ਼ਿੰਗ ਹੈ, ਇੱਕ ਵਾਰੀ ਜ਼ਰੂਰ ਇਹਨੂੰ ਟਰਾਈ ਕਰਕੇ ਦੇਖੋ।